ਤੇ 10 ਵਜੇ ਦੇ ਕਰੀਬ ਮੇਰੇ ਖਿਆਲ 40-50 ਬੰਦੇ ਬਹੁਤ ਜ਼ਿਆਦਾ ਮਤਲਬ ਭੈੜੀਆਂ ਸੱਟਾਂ ਵੱਜੀਆਂ ਜੀ, ਕਿਸੇ ਦੇ ਸਿਰ ਤੇ ਵੱਜੀ, ਕਿਸੇ ਦੀ ਲੱਤ ਤੇ ਵੱਜੀ।
ਉਧਰੋਂ ਬਾਈਕ ਲੈ ਕੇ ਆ ਰਿਹਾ ਸੀ, ਬੁਰਾ ਹਾਲ ਕਰਿਆ ਪਿਆ ਜੀ। ਕੋਈ ਟਰੱਕ ਟਰੁੱਕ ਪਲਟਿਆ ਜੀ ਇੱਥੇ, ਕੋਈ ਦੇਖ ਨਹੀਂ ਰਿਹਾ।
ਬਾਈ ਯਾਰ, ਪੁਲ ਚ ਪਤਾ ਨਹੀਂ ਕੀ ਡੋਲਿਆ ਯਾਰ, ਬਹੁਤ ਗੰਦ ਪਾ ਰੱਖਿਆ। ਨਾਲ ਤਾਂ ਉੱਥੇ ਸਾਹ ਬੰਦ ਆਉਂਦਾ ਜਦ ਅੰਦਰ ਵੜਦੇ ਨਾ ਪੁਲ ਦੇ ਵਿੱਚ, ਮੁਸ਼ਕ ਐਡਾ ਗੰਦਾ, ਗੱਲਾਂ ਛੱਡ ਦੇ। ਨਾਲੇ ਨਾ ਘੱਟੋ ਘੱਟ 20 ਬੰਦੇ ਡਿੱਗ ਪਏ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਪਹੁੰਚਿਆ ਸੀ Bathinda Mansa Under Bridge ਤੇ। ਦੱਸ ਦਈਏ ਕਿ ਇਹ ਜਿਹੜਾ ਅੰਡਰ ਬ੍ਰਿਜ ਹੈਗਾ ਬਠਿੰਡਾ ਮਾਨਸਾ, ਬਠਿੰਡਾ ਚੰਡੀਗੜ੍ਹ ਰੋਡ ਤੇ ਬਣਿਆ ਹੋਇਆ ਹੈਗਾ ਅਤੇ ਇਹ ਪਟਿਆਲਾ ਲਾਈਨ ਹੈ ਜਿਹੜੀ ਬਠਿੰਡਾ ਤੋਂ ਪਟਿਆਲਾ ਜਿਹੜੀ ਰੇਲਵੇ ਲਾਈਨ ਜਾਂਦੀ ਆ, ਉਸ ਤੇ ਇਹ ਬਣਿਆ ਹੋਇਆ ਹੈਗਾ। ਪਰ ਰਾਤੀ ਇੱਥੇ ਜਿਹੜਾ ਅੰਡਰ ਬ੍ਰਿਜ ਦੇ ਬਿਲਕੁਲ ਵਿਚਕਾਰ ਕੋਈ ਜਿਵੇਂ ਜਾਂ ਟਰੱਕ ਜਾਂ ਕੋਈ ਟਰਾਲੀ ਨੁਮਾ ਕੋਈ ਚੀਜ਼ ਵੀ ਇੱਥੇ ਡਾਲਾ ਖੁੱਲ੍ਹ ਗਿਆ ਹੋਵੇ ਜਾਂ ਉੱਤੋਂ ਦੀ ਡੁੱਲ ਗਿਆ ਹੋਵੇ, ਤੇ ਇੱਥੇ ਕੋਈ ਇਹੋ ਜਿਹਾ ਮਟੀਰੀਅਲ ਡੁੱਲਿਆ ਕਿ ਜਿੱਥੇ ਬਹੁਤ ਜ਼ਿਆਦਾ ਤਿਲਕਣ ਬਣੀ ਹੋਈ ਹੈ ਕਿ ਫਿਸਲ ਰਹੇ ਹੈ, ਜਿਵੇਂ ਗਰੀਸ ਨੁਮਾ ਕੋਈ ਚੀਜ਼ ਜਾਂ ਕੋਈ ਹੋਰ Chemical ਹੋਵੇ, ਇਸ ਤਰ੍ਹਾਂ ਦੀ ਚੀਜ਼ ਹੈ। ਬਹੁਤ ਭਾਰੀ ਗਿਣਤੀ ਵਿੱਚ ਜਿਹੜਾ ਇੱਥੇ ਸੀ, ਜਿਵੇਂ ਪੂਰੀ ਟਰਾਲੀ ਇੱਥੇ ਲਾਹ ਦਿੱਤੀ ਗਈ ਹੋਵੇ। ਤੇ ਇੱਥੇ ਜਿਹੜੇ ਆਉਣ ਜਾਣ ਵਾਲੇ ਵਹੀਕਲ ਸੀਗੇ, ਜੇ ਫੋਰ ਵੀਲਰ ਵੀ ਲਾ ਲਈਏ, ਉਹ ਵੀ ਜਿਹੜੇ ਆਪਣਾ ਰਸਤਾ ਬਦਲ ਜਾਂਦੇ ਸੀ, ਕਿਉਂਕਿ ਸਲਿੱਪ ਕਰ ਜਾਂਦੇ, ਕਿਤੇ ਫੁੱਟਪਾਥ ਤੇ ਚੜ੍ਹ ਜਾਂਦੇ, ਕਿਤੇ ਉੱਧਰ ਚੜ੍ਹ ਜਾਂਦੇ ਸੀਗੇ। ਤੇ ਜਿਹੜੇ ਟੂ ਵੀਲਰ ਸੀਗੇ ਉਹ ਵੀ ਇੱਥੇ ਮਤਲਬ ਕਿ ਡਿੱਗ ਰਹੇ ਸੀ, ਸਲਿੱਪ ਕੱਢ ਕੇ ਡਿੱਗ ਜਾਂਦੇ ਸਨ ਅਤੇ ਬਹੁਤ ਔਖੇ ਜਿਹੜੇ ਇੱਥੋਂ ਦੇ ਵਹੀਕਲ ਲੰਘ ਰਹੇ ਸੀਗੇ। ਤੇ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਾ ਤਾਂ ਜੇਸੀਬੀ ਨਾਲ ਇਸ ਨੂੰ ਹਟਾਇਆ ਗਿਆ, ਪਰ ਹਲੇ ਵੀ ਜਿਹੜਾ ਮਲਬਾ ਜਿਹੜਾ ਸੜਕ ਤੇ ਪਿਆ ਹੈਗਾ ਥੋੜ੍ਹਾ ਥੋੜ੍ਹਾ, ਉਸ ਨਾਲ ਵੀ ਜਿਹੜੇ ਵਹੀਕਲ ਹੈਗੇ ਉਹ ਸਲਿੱਪ ਕੱਢ ਰਹੇ ਹੈਗੇ ਤੇ ਬੜੀ ਮੁਸ਼ਕਲ ਨਾਲ ਸਾਈਡ ਤੋਂ ਦੀ ਕੱਢ ਕੇ ਜਿਹੜੇ ਇਹ ਵਹੀਕਲ ਲੰਘ ਰਹੇ ਹੈਗੇ। ਤੁਸੀਂ ਦੇਖ ਰਹੇ ਹੋਗੇ ਕਿ ਇੱਕ ਸਾਈਡ ਬਿਲਕੁਲ ਖਾਲੀ ਹੈ ਤੇ ਇੱਕ ਸਾਈਡ ਤੋਂ ਦੀ ਹੋ ਕੇ ਵਹੀਕਲ ਜਾ ਰਿਹਾ ਹੈ, ਕਿਉਂਕਿ ਇਹ ਜਿਹੜਾ ਮਲਬਾ ਸੀਗਾ ਇਸ ਸਾਈਡ ਤੇ ਮਲਬਾ ਡਿੱਗ ਪਿਆ ਸੀ। ਇਹ ਨਹੀਂ ਪਤਾ ਲੱਗ ਰਿਹਾ ਵੀ ਮਲਬਾ ਕੀ ਸੀ, ਕਿਸ ਚੀਜ਼ ਨਾਲ ਇੱਥੇ ਸਿੱਟਿਆ ਗਿਆ ਜਾਂ ਡਿੱਗਿਆ ਹੈਗਾ। ਪਰ ਇਹ ਜਿਹੜਾ ਜੇ ਦੇਖਿਆ ਜਾਵੇ ਤਾਂ ਕੋਈ Chemical ਨੁਮਾ ਲੱਗ ਰਿਹਾ ਹੈਗਾ ਜਾਂ ਕੋਈ ਗਰੀਸ ਤੇ ਨੁਮਾ ਇਸ ਤਰ੍ਹਾਂ ਦਾ ਇਹ ਲੱਗ ਰਿਹਾ ਹੈਗਾ। ਪਰ ਜਿਹੜੇ ਵਹੀਕਲ ਹੈਗੇ ਉਹ ਵੱਡੇ ਵਹੀਕਲ ਵੀ ਜਿਹੜੇ ਇੱਥੋਂ ਸਲਿੱਪ ਕਰ ਰਹੇ, ਇੱਥੋਂ ਤੱਕ ਕਿ ਜਿਹੜੀਆਂ ਹੈਵੀ ਗੱਡੀਆਂ ਜਿਵੇਂ ਬੱਸਾਂ ਲੰਘ ਰਹੀਆਂ, ਉਹ ਵੀ ਆਪਣਾ ਰਸਤਾ ਬਦਲ ਜਾਂਦੀਆਂ, ਕਿਉਂਕਿ ਸਲਿੱਪ ਕੱਢ ਕੇ ਕਈ ਵਾਰ ਫੁੱਟਪਾਥ ਤੇ ਵੀ ਚੜ੍ਹ ਜਾਂਦੀਆਂ ਤੇ ਜਾਂ ਦੂਜੇ ਪਾਸੇ ਨਿਕਲ ਜਾਂਦੀਆਂ। ਬਹੁਤ ਮੁਸ਼ਕਲ ਨਾਲ ਜਿਹੜੇ ਵਹੀਕਲ ਆ ਇੱਥੋਂ ਲੰਘ ਰਹੇ ਹੈਗੇ, ਪਰ ਪ੍ਰਸ਼ਾਸਨ ਨੇ ਫੁਰਤੀ ਦਿਖਾਉਂਦਿਆਂ ਇਸ ਨੂੰ ਜੇਸੀਬੀ ਨਾਲ ਜਿਹੜਾ ਹਟਾ ਦਿੱਤਾ ਗਿਆ ਹੈਗਾ। ਪਰ ਫਿਰ ਵੀ ਜਿਹੜਾ ਇਹ ਹਲੇ ਵੀ ਜਿਹੜੇ ਵਹੀਕਲ ਹੈ ਟੂ ਵੀਲਰ ਹੈਗੇ ਉਹ ਸਲਿੱਪ ਕੱਢਦੇ ਦਿਖਾਈ ਦੇ ਰਹੇ ਆ।
ਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪੇਂਟਰ ਹਾਂ ਜੀ। ਇਹ ਅਸੀਂ ਪੇਂਟ ਕਰ ਰਹੇ ਸੀ ਪੁਲ, ਇਹ ਮਾਨਸਾ ਟੂ ਬਠਿੰਡਾ ਰੋਡ ਵਾਲਾ ਪੁਲ ਅੰਡਰ ਬ੍ਰਿਜ।
ਅੱਛਾ, ਕੀ ਹੋਇਆ ਰਾਤ ਇੱਥੇ?
ਇੱਥੇ ਰਾਤ ਨਾ ਜੀ ਟਰਾਲਾ ਸੀ ਕੋਈ, ਤੇ ਉਹ ਮੰਨ ਲਓ ਮਾਨਸਾ ਕੰਨੀ ਜਾ ਰਿਹਾ ਸੀਗਾ ਤੇ ਉਹ ਇੱਥੋਂ ਉਹਨੇ ਡੋਲਿਆ ਜੀ। ਇਹ ਸਾਰਾ ਲਾਹਣ ਹੈ ਕਿ ਪਤਾ ਨਹੀਂ ਕੀ ਹੈ ਜੀ ਇਹ। ਤੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੋਏ ਨੇ। ਸਾਡੇ ਦੇਖਦੇ ਦੇਖਦੇ ਅਸੀਂ ਸਵੇਰੇ ਲਗਭਗ 8:30 ਵਜੇ ਆਏ ਆ ਜੀ ਤੇ 10 ਵਜੇ ਦੇ ਕਰੀਬ ਮੇਰੇ ਖਿਆਲ 40-50 ਬੰਦੇ ਬਹੁਤ ਜ਼ਿਆਦਾ ਮਤਲਬ ਭੈੜੀਆਂ ਸੱਟਾਂ ਵੱਜੀਆਂ ਜੀ। ਕਿਸੇ ਦੇ ਸਿਰ ਤੇ ਵੱਜੀ, ਕਿਸੇ ਦੀ ਲੱਤ ਤੇ ਵੱਜੀ। ਮਤਲਬ ਪ੍ਰਸ਼ਾਸਨ ਨੇ ਸਾਫ਼ ਕਰਿਆ ਤਾਂ ਹੈ ਜੀ ਇਹ, ਪਰ ਇੰਨਾ ਜ਼ਿਆਦਾ ਨਹੀਂ ਸਾਫ਼ ਹੋਇਆ। ਇੱਥੇ ਹਜੇ ਵੀ ਤਿਲਕੀ ਜਾਂਦੇ ਆ ਜੀ ਬੰਦੇ।
ਜੇਸੀਬੀ ਮਸ਼ੀਨ ਲਿਆਂਦੀ ਸੀ?
ਲਿਆਂਦੀ ਸੀ ਜੀ, ਹਾਂ, ਉਹਨਾਂ ਨੇ ਕਰੀ ਹੈ ਸਫਾਈ ਨਗਰ ਨਿਗਮ ਵਾਲਿਆਂ ਨੇ, ਪਰ ਫਿਰ ਵੀ ਤਿਲਕਣ ਤਾਂ ਹੈ ਨਾ ਜੀ ਇਹ ਤੇ।
ਟਰੱਕ ਵੀ ਖੜ ਰਿਹਾ, ਟਰੱਕ ਵੀ ਚੜਾਈ ਚੜ ਰਹੇ।
ਹਾਂਜੀ, ਇਹ ਸਾਰਿਆਂ ਨੂੰ ਹੀ ਫਰਕ ਪੈ ਰਿਹਾ ਜੀ। ਮੋਟਰਸਾਈਕਲ ਹੋਵੇ, ਟਰੱਕ ਹੋਵੇ, ਬੱਸ ਹੋਵੇ, ਸਾਰਿਆਂ ਨੂੰ ਹੀ ਫਰਕ ਪੈ ਰਿਹਾ ਜੀ। ਸਾਨੂੰ ਵੀ ਇਵਨ ਇੱਥੇ ਅਸੀਂ ਪੇਂਟਿੰਗ ਕਰੀ ਜਾਂਦੇ ਆ ਜੀ ਤੇ ਸਾਡੀ ਪੇਂਟਿੰਗ ਵੀ ਖਰਾਬ ਹੋ ਗਈ ਜੀ। ਹੁਣ ਸਾਨੂੰ ਥੱਲੇ ਥੱਲੇ ਸਾਰਾ ਦੁਬਾਰਾ ਪੇਂਟ ਕਰਨਾ ਪਊਗਾ ਜੀ। ਮਤਲਬ ਇਹੋ ਜਿਹੀਆਂ ਚੀਜ਼ਾਂ ਜੀ ਵੱਡੇ ਰੋਡਾਂ ਤੇ ਬੰਦ ਹੋਣੀਆਂ ਚਾਹੀਦੀਆਂ ਜੀ।
ਇਹ ਟਰੱਕ ਦੇ ਉੱਪਰੋਂ ਇਹ ਓਵਰਲੋਡ ਸੀ ਟਰੱਕ ਦਾ?
ਹਾਂਜੀ, ਓਵਰਲੋਡ ਸੀਗਾ ਜੀ। ਇਹ ਰਾਤ ਡੁੱਲੇ ਜੀ, ਲਗਭਗ 7:30, 7 ਦੇ ਕਰੀਬ ਡਿੱਗੇ ਜੀ।
ਉਹਦੇ ਤੁਸੀਂ ਇੱਥੇ ਸੀਗੇ?
ਹਾਂਜੀ, ਹਾਂਜੀ, ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਵੀਰੇ।
ਕਿਹੜਾ ਏਰੀਆ ਇਹ, ਕਿੱਥੇ ਆ?
ਇਹ ਜੱਸੀ ਚੌਂਕ ਆ ਜਾਂਦਾ ਏਰੀਆ ਜੀ, ਅੰਡਰ ਬ੍ਰਿਜ।
ਕੀ ਹੋਇਆ ਕੀ ਹੈ?
ਇੱਥੇ ਆ ਮੈਲ ਵਗੈਰਾ ਜੀ ਟਰੱਕ ਘੋੜੇ ਲੈ ਕੇ ਜਾਂਦੇ ਆ ਜੀ, ਉਹ ਥਾਂ ਥਾਂ ਡਿੱਗਿਆ ਪਿਆ ਬਹੁਤ ਜ਼ਿਆਦਾ ਜੀ। ਅਸੀਂ ਵੀ ਡਿੱਗ ਪਏ, ਸਾਡੇ ਸੱਟ ਲੱਗੀ ਹੋਈ ਹੈ ਜੀ ਲੱਤ ਤੇ।
ਕੀ ਹੈ ਕੀ ਹੈ ਇਹ?
ਇਹ ਮੈਲ ਆ ਜੀ, ਜੇ ਆਪਣਾ ਸ਼ੂਗਰ ਮਿੱਲ ਚੋਂ ਆਉਂਦੀ ਆ।
ਸ਼ੂਗਰ ਮਿਲ ਤੋਂ?
ਹਾਂ।
ਇੱਥੇ ਕਿਵੇਂ ਡਿੱਗੀ ਹੈ? ਕੀ ਗੱਲ ਹੋ ਗਈ?
ਹਾਂਜੀ, ਇਹ ਤਿਲਕਣ ਬਣ ਜਾਂਦੀ, ਨਾਲ ਇਹ ਗੱਡੀਆਂ ਵੀ ਤਿਲਕਦੀਆਂ ਗਈਆਂ ਜੀ।
ਡੁੱਲੀ ਕਿਵੇਂ, ਇੱਥੇ ਕਿਵੇਂ ਹੀ ਹੈ?
ਇਹ ਓਵਰ ਜ਼ਿਆਦਾ ਕਰ ਲੈਂਦੇ ਆ, ਗੱਡੀ 'ਚ ਭਰ ਲੈਂਦੇ ਆ। ਜਦੋਂ ਬ੍ਰੇਕਾਂ ਵੱਜਦੀਆਂ ਗੱਡੀ ਨੂੰ, ਉਹ ਹਿਲਜੁਲ ਹੁੰਦੀ ਆ। ਹਿਲਜੁਲ ਹੋਣ ਕਰਕੇ ਮੰਨ ਲਓ ਕਈ ਥਾਂ ਵਾਕੇ ਹੁੰਦੇ ਇਹਦੇ ਨਾਲ।
ਇਹ ਕਦੋਂ ਦਾ ਹੋਇਆ ਇਹ?
ਇਹ ਪਹਿਲਾਂ ਮਤਲਬ ਸਵੇਰ ਤੋਂ ਹੋਇਆ ਵੇ, ਅਸੀਂ ਤਾਂ ਹੁਣੀ ਆਏ ਨਾ ਕਿ ਜੀ।
ਕਿੰਨੇ ਕੁ ਬੰਦੇ ਡਿੱਗੇ ਇੱਥੇ?
ਤੇ ਦੋ ਜਣੇ ਡਿੱਗੇ ਆ ਜੀ, ਬਾਕੀ ਹੋਰ ਵੀ ਮੰਨ ਲਓ ਡਿੱਗੀ ਜਾਂਦੇ ਜੀ, ਮਤਲਬ ਬਹੁਤ ਜ਼ਿਆਦਾ ਖਿਲਰੀ ਹੋਈ ਆ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ ਹੈ ਜੀ।
ਕੀ ਹੋਇਆ ਕੀ ਹੈ ਇੱਥੇ?
ਉਧਰੋਂ ਬਾਈਕ ਲੈ ਕੇ ਆ ਰਿਹਾ ਸੀ, ਬੁਰਾ ਹਾਲ ਕਰਿਆ ਪਿਆ ਜੀ। ਕੋਈ ਟਰੱਕ ਟਰੁੱਕ ਪਲਟਿਆ ਜੀ ਇੱਥੇ, ਕੋਈ ਦੇਖ ਨਹੀਂ ਰਿਹਾ। ਦੋ ਤਿੰਨ ਐਕਸੀਡੈਂਟ ਹੋ ਗਏ, ਮੇਰਾ ਵੀ ਹੋ ਗਿਆ ਜੀ, ਮੈਂ ਵੀ ਗਿਰ ਗਿਆ, ਚੋਟ ਲੱਗੀ ਹੱਥ ਦੇ ਉੱਪਰ।
ਕੀ ਹੈ ਕੀ ਹੈ ਇਹ?
ਇਹ ਡਸਟ ਕਹਿੰਦੇ ਆ ਜੀ ਇਹਨੂੰ, ਡਸਟ।
ਕਾਹਦੀ ਡਸਟ ਹੈ?
ਇਹ ਡਸਟ ਨਹੀਂ ਪਤਾ ਹੈ ਕਾਹਦੀ ਹੈ ਜੀ, ਇਹ ਮਤਲਬ ਦਾਰੂ ਵਾਲੀ ਫੈਕਟਰੀ 'ਚ ਆਉਂਦੀ ਹੈ ਡਸਟ।
ਕਦੋਂ ਕੁ ਡਿੱਗੀ ਹੈ ਇਹ?
ਇਹ ਰਾਤ ਦੀ ਹੈ ਜੀ।
ਕਿੰਨੇ ਕੁ ਬੰਦੇ ਡਿੱਗੇ?
ਬਹੁਤ ਜ਼ਿਆਦਾ ਬੰਦੇ ਡਿੱਗੇ ਜੀ, ਮੈਂ ਵੀ ਡਿੱਗਿਆ ਜੀ। ਆਹ ਬਾਈਕ ਦੇਖ ਲਓ, ਆਹ ਦੇਖੋ ਬੁਰਾ ਹਾਲ ਹੋ ਗਿਆ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ, ਪਿੰਡ ਭਾਗੂ ਹੈ ਜੀ।
ਕੀ ਹੈ
ਸਵਰਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਆਹ
ਇਹ ਬਾਈ ਯਾਰ ਪੁਲ ਚ ਆ ਪਤਾ ਨਹੀਂ ਕੀ ਡੋਲਿਆ ਯਾਰ।
ਸਾਹਮਣੇ ਕੈਮਰੇ।
ਬਹੁਤ ਗੰਦ ਪਾ ਰੱਖਿਆ, ਨਾਲ ਤਾਂ ਉੱਥੇ ਸਾਹ ਬੰਦ ਆਉਂਦਾ ਜਦ ਅੰਦਰ ਵੜਦੇ ਨਾ ਪੁਲ ਦੇ ਵਿੱਚ, ਮੁਸ਼ਕ ਐਡਾ ਗੰਦਾ, ਗੱਲਾਂ ਛੱਡ ਦੇ। ਨਾਲੇ ਨਾ ਘੱਟੋ ਘੱਟ 20 ਬੰਦੇ ਡਿੱਗ ਪਏ ਹੋਣਗੇ। ਆ ਤੜਕੇ ਸੁਬਾਹ ਜਾਂਦਾ ਮੈਂ ਵੀ ਡਿੱਗਿਆ ਬਾਈ, ਆ 5 ਲੀਟਰ ਦੁੱਧ ਡੁੱਲਿਆ, ਮਗਰਲੀ ਕੈਨੀ ਫੁੱਟ ਗਈ ਸਾਰੀ ਮੇਰੀ। ਇਹ ਤੜਕੇ ਰਾਤ ਗੰਦ ਪਾ ਕੇ ਗਿਆ ਕੋਈ ਆ, ਤਾਂ ਸਾਰੇ ਦੇਖੋ ਕਿੰਨਾ ਗੰਦ ਪਾ ਰੱਖਿਆ ਇਹਨਾਂ ਨੇ।
ਇਹ ਹੈ ਕੀ ਹੈ, ਕੀ ਲੱਗਦਾ ਕੀ ਹੈ?
ਇਹ ਜਿਵੇਂ ਸ਼ਰਾਬ ਫੈਕਟਰੀ ਦਾ ਹੁੰਦਾ ਹੈ, ਇਸ ਤਰ੍ਹਾਂ ਲੱਗਦਾ ਹੈ, ਸਮੈਲ ਜਿਵੇਂ ਮੁਸ਼ਕ ਐ ਮਾਰਦਾ ਜਿਵੇਂ ਸ਼ਰਾਬ ਚ ਆਉਂਦੀ ਹੁੰਦੀ।
ਕਿੰਨੇ ਕੁ ਲੋਕ ਡਿੱਗ ਗਏ ਨੇ ਜ਼ਖਮੀ ਹੋਏ?
ਇਹ ਤਾਂ ਘੱਟੋ ਘੱਟ 20 ਬੰਦੇ ਡਿੱਗ ਪਏ ਹੋਣਗੇ ਜੀ। ਕਿਤਾਬ ਵੀ ਰਾਹ ਦੇਖੋ ਕੀ ਹਾਲ ਹੈ ਵਿਚਾਰੇ ਦਾ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਦੁੱਧ ਦਾ ਕੰਮ ਕਰਦਾ ਬਾਈ ਜੀ।
ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।